ਜਦੋਂ ਉਹ ਕਿਹਾ ਕਿ ਜਿਹੜੀ ਪਰਮਿਸ਼ਨ ਦੇ ਨਾਮ ਤੇ ਡੇਟਾ ਖੋਲੋਣੇ ਨੇ ਸਾਰਾ ਰਹਾਇਸ਼ੀ ਇਲਾਕਾ ਹੈ ਸਾਰੇ ਮੈਂਬਰ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਜੀ ਸਾਰੇ ਜਿਹੜੇ ਨਹੀਂ ਤੱਕ ਨਹੀਂ ਹਰ ਸਾਲ ਕਿਸੇ ਕੋਲ ਪਰ ਬਾਹਰ ਹੁੰਦਾ ਹੈ ਸਾਰੀ ਅੱਗੇ ਪੁੱਛਿਆ ਇਹ ਪਤਾ ਲੱਗਿਆ ਵੀ ਰਿਨਿਸ਼ਨ ਲਈ ਹੈ ਉਹਨੇ ਅਸੀਂ ਰਿਨਿਸ਼ਨ ਤੋਂ ਵੀ ਨਹੀਂ ਖੋਲਿਆ ਇੱਕ ਦੁਕਾਨ ਕੀ ਦੀ ਹੈ ਜਿਹੜੀ ਦੁਕਾਨ ਕੀ ਦੀ ਹੈ ਜਿਹਦੇ ਬੋਲ ਰਹੇ ਨਾਮ ਆ ਜਿੰਨੇ ਕਰਾਈ ਦਿੱਤੀ ਆ ਫਿਰ ਉਹਨਾਂ ਨੇ ਬੁਲਾਇਆ ਤੁਸੀਂ ਦੀ ਦੁਕਾਨ ਹੈ ਉਹਦੇ ਹੁਣੇ ਗੱਲ ਹੋਈ ਆ ਸੋ ਮਹਿੰਗਾ ਕਿਰਸੀ ਦੀ ਵੀ ਗੱਲ ਹੋਈ ਆ ਉਹਨੇ ਕਿਹਾ ਤੂੰ ਨੇ ਕਿਹਾ ਵੀ ਮੈਂ ਚਲੋ ਸੋਚਣਾ ਇਸ ਬਾਰੇ ਹਣਾ ਵੀ ਮੈਂ ਇਹਨੂੰ ਹੋ ਸਕਦਾ ਹੈ ਕਿ ਵਧੀਆ ਜਿਹੀ ਖੋਲਣੀ ਆ ਕਿਸੇ ਵਧੀਆ ਬੰਦੇ ਨੂੰ ਕੋਈ ਚੰਗੀ ਦੁਕਾਨ ਖੋਲੋ ਚਾਹੇ ਨਾ ਕਿ ਰੈਂਟ ਦੀ ਜ਼ਰੂਰ ਹੋ ਪਰ ਇਹ ਸ਼ਰਾਬ ਦਾ ਠੇਕ ਇੱਥੇ ਨਹੀਂ ਹੋਣਾ ਚਾਹੀਦਾ ਸਾਡੇ ਤਾਂ ਪਹਿਲੇ ਤੇ ਉੱਪਰ ਆ ਕੇ ਤੇ ਤਾਰੂ ਤੇਰੇ ਨਸ਼ਾ ਕਰਦ ਨੇ ਕਿਉਂਕਿ ਮੈਂ ਪਰਸੋਂ ਇਹ ਗਰਾਊਂਡ 'ਚ ਬੈਠਦੇ ਆ ਗਰਾਊਂਡ 'ਚ ਬੈਠਦੇ ਆ ਕਿ ਕਿਸਾਨਾਂ ਸਦੇ ਗੁੰਡਾ ਕਰਦੇ ਜਿੱਦਾਂ ਮੁਸਾਫਾਂ ਦੀ ਗੁੰਡਾ ਕਰਦੀ ਜਿੰਦਾਬਾਦ ਰੇਕਾ ਖੋਲੋ ਮੇਰੇ ਬੰਦੇ ਪੁਲਿਸ ਰਿਕਸ਼ਾ ਪਿਆ 80 ਲੱਖ ਦਾ ਰਿਕਸ਼ਾ ਹੋ ਰਹੇ ਆ ਯਾਰ ਐਸ ਕਿੱਥੇ ਐਸ ਕਿੱਥੇ ਇਧਰ ਐਸ ਉੱਧਰ ਨੀਨਾ ਮੇਤਲ ਦੀ ਕੋਸ਼ਿਸ਼ ਤੇਰੇ ਫਿਰ ਉੱਥੇ ਗੱਲ ਵਿੱਚ ਸਿਖਾਉਂਦੇ ਆ ਤਪੋਸੁਮਾਰੇ ਬੰਦ ਤੇ ਸੀ ਨਾ ਸੀ ਇਹ ਦੇਖ ਲਾ 12ਵੇਂ ਹੋਣ ਚੀ ਦੀ ਅੱਛਾ ਚੋਨੀ ਤੇ ਬਾਸ ਹੁੰਦੇ ਕਿ ਚੱਗੇ ਸੀ ਉਹਨੂੰ ਇਹ ਬੰਦ ਕਰੀ ਨਾ ਚੱਕਣ ਦੇ ਸਮਾਨ ਚੱਕਣ ਨਾ ਕਰ ਦਿਓ ਤੇ ਸਮਾਨ ਚੱਕਣ ਲੱਗ ਗਿਆ ਪਰ ਨਹੀਂ ਇਹ ਨਹੀਂ ਇਹ ਚੱਕਣਾ ਨਾ ਕਰ ਲੋਕ ਲਾਉਂ ਨੂੰ 2 ਮੀਟਰ ਜੀ 3 ਆ ਚੱਕੀ ਜਰਨੈਲ ਸਿੰਘ ਹੈ ਇਹ ਗੁਰੂ ਅੰਗਦ ਦੇਵ ਖਲੌਨੀ ਹੈ ਇਹ ਤੁਸੀਂ ਵਿਰੋਧ ਕਰ ਰਹੇ ਹੋ ਅਸੀਂ ਬਿਲਕੁਲ ਵਿਰੋਧ ਕਰਾਂਗੇ ਅੱਜ ਤੋਂ 3 ਸਾਲ ਪਹਿਲਾਂ ਇੱਥੇ ਰੇੜੀਆਂ ਲੱਗਦੀਆਂ ਸੀ ਸਾਰੀਆਂ ਪਾ ਪਕੌੜਿਆਂ 'ਚ ਲਾਉਂਦਾ ਸੀ ਕੋਈ ਕੁਝ ਲਾਉਂਦਾ ਸੀ ਮੇਰਾ ਮੁੰਡਾ ਇਧਰੋਂ ਆਇਆ ਅੰਮ੍ਰਿਤਸਰੋਂ ਨੋਵਾ ਲੈ ਕੇ ਉਹ ਪਿਸ਼ਾਬ ਕਰਨ ਲੱਗਿਆ ਨਸ਼ੇੜੀਆਂ ਨੇ ਇੱਥੋਂ ਦਾ ਸਿਰ ਪਾੜਤਾ ਹਰ ਇੱਕ ਲੋਨੀ ਨੂੰ ਪਤਾ ਹੈ ਬੜੀ ਮੁਸ਼ਕਲ ਦੇ ਨਾਲ ਅਸੀਂ ਇੱਥੇ ਰੇੜੀਆਂ ਬੰਦ ਕਰਵਾਈਆਂ ਸੀ ਰੇੜੀਆਂ ਕਿੰਨੇ ਚ ਕੋਈ ਹੈ ਹਾਂਜੀ ਰੇੜੀਆਂ ਸਾਰੀਆਂ ਨਗਰ ਵਾਲਿਆਂ ਨੇ ਚੁਕਵਾਈਆਂ ਸੀ ਬੜਾ ਜ਼ੋਰ ਲਾ ਕੇ ਰੇੜੀਆਂ ਚੁਕਵਾਈਆਂ ਰੇੜੀਆਂ ਨੂੰ ਦੁੱਖ ਨਹੀਂ ਦੇਈ ਜੀ ਸਾਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ ਠੀਕ ਹੈ ਇਸ ਕਰਕੇ ਐਸੇ ਸਾਨੂੰ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਆਪਣੀਆਂ ਜਾਨਾਂ ਵੀ ਦੇਣੀਆਂ ਪੈਣਾ ਅਸੀਂ ਠੇਕਾ ਨਹੀਂ ਖੋਲਣ ਦੇਾਂਗੇ ਨੀ ਕੁੜੇ ਆਹ ਪੰਨ ਦਾ ਸਾਡੇ ਕੋਲ ਮਤਾ ਐ ਐਸਡੀਐਮ ਸਾਹਿਬ ਦੀ ਮੋਰ ਐ ਇਸ ਕਲੋਨੀ ਚ ਕੋਈ ਠੇਕਾ ਨਹੀਂ ਖੁੱਲ ਸਕਦਾ ਇਹ ਸਾਡੇ ਕੋਲ ਮਤੇ ਦੀ ਕਾਪੀ ਪਈ ਹੈ ਐਸਡੀਐਮ ਸਾਹਿਬ ਦੇ ਸਪੈਸ਼ਲ ਸਟਾਫ ਨੇ ਐਕਸਾਈਜ਼ ਵਿਭਾਗ ਦੇ ਚੋਂ ਇੱਕ ਫਾਈਲ ਸਾਡੀ ਉਹ ਜਮ੍ਹਾ ਹੋਈ ਹੋਈ ਐ ਮਤੇ ਦੀ ਕਾਪੀ ਨਿੱਕੇ ਨਿੱਕੇ ਜੀ ਜੀ ਨਕਾ ਠੀਕ ਹੈ ਜੀ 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 ਮੈਂ ਰਿਟਾਇਰਡ ਇਨਸਪੈਕਟਰ ਮਹੰਗਾ ਸਿੰਘ ਸਰ ਕੀ ਕਹਿਣਾ ਚਾਹੂਗਾ ਮੈਂ ਹੀ ਕਹਣਾ ਇਹ ਸਾਡਾ ਦੋਨ ਸਾਰੇ ਕਾਨੂੰਨੀਆਂ ਆ ਰਹੇ ਐਸੀ ਕਾਨੂੰਨੀਆਂ ਨੇ ਰਿਆਸੀ ਇਲਾਕੇ ਸਾਡੀਆਂ ਧੀਆਂ ਪੈਣਾ ਸਵੇਰੇ ਸਕੂਲ ਜਾਂਦੇ ਸ਼ਾਮ ਨੂੰ ਆਉਂਦੀਆਂ ਨੇ ਸਾਡੀਆਂ ਪੈਣਾ ਬਾਜ਼ਾਰ ਜਾਂਦੀਆਂ ਨੇ ਪੈਦਲ ਲੋਸਿਆ ਨੇੜੇ ਹੋਣ ਸਾਰੇ ਲੋਕ ਪੈਦਲ ਹੀ ਜਾਂਦੇ ਨੇ ਜਿਹੜਾ ਇੱਕ ਦੋ ਗਰਾਉਂਡ ਨੇ ਪਿੱਛੇ ਗਰਾਉਂਡ ਸ਼੍ਰੀ ਰਾਮ ਅਮਰਦਾਸ ਜੀ ਦਾ ਸਾਲ ਬਾਦ satsang ਹੁੰਦਾ ਹੈ ਤਿੰਨ ਦਿਨ satsang ਹੁੰਦਾ ਜਿਹੜਾ ਅਗਲੇ ਮਹੀਨੇ ਆਉਣ ਵਾਲਾ ਅਕਤੂਬਰ ਦੇ ਵਿੱਚ ਇੱਧਰ ਸਾਹਿਬ ਜਾਨ ਦੇ ਲੰਗਰ ਲੱਗਦੇ ਨੇ ਜਿਹੜਾ ਹੁਣ ਸਿੱਧੀ ਕੋਰਪੁਰ ਹੁੰਦੇ ਨੇ 10-20 ਦਾ ਲੰਗਰ ਚੱਲਦੇ ਦੋਨਾਂ ਗਰਾਉਂਡ ਲੰਗਰ ਚੱਲਦੇ ਨੇ ਰਿਆਸੀ ਇਲਾਕੇ ਹੈਗੇ ਨੇ ਸਾਡੇ ਅਸੀਂ ਪਹਿਲਾਂ ਵੀ ਤੂੰ ਰੇੜੀਆਂ ਚਕਾਈਆਂ ਪਿਛਲੀ ਵਾਰੀ ਪ੍ਰਚਾਰ ਨੇ ਇਕੱਠ ਵੀ ਇਹ ਜਿਹੜੀਆਂ ਇੱਥੇ ਨਹੀਂ ਲੱਗਣੀਆਂ ਕਿਉਂਕਿ ਸਾਡੀਆਂ ਪੈਣਾ ਨੇ ਇੱਥੇ ਆਪਾਂ ਜਿਹੜੇ ਖੜਦੇ ਨੇ ਤੇ ਮਜ਼ਾਕ ਬੜਾ ਕੁਝ ਹੁੰਦਾ ਹੁੰਦਾ ਜੀ ਅਸੀਂ ਬੇਨਤੀ ਕਰਦੇ ਹਾਂ ਠੇਕੇ ਨਹੀਂ ਖੁਲਣ ਦੇਣਾ ਜੋ ਮਰਜ਼ੀ ਹੋ ਜੇ ਅਸੀਂ ਬਰਾਏ ਮਿਹਰਬਾਨੀ ਕਰਨੇ ਆ ਵੀ ਠੇਕੇ ਨਹੀਂ ਹੋਣ ਚਾਹੀਦੇ ਜੋ ਮਰਜ਼ੀ ਹੋ ਜੇ ਬਸ ਤੇ ਕੀ ਨਾਮ ਹੈ ਜੀ ਆਪਣਾ ਮੇਰਾ ਮਨ ਸਿੰਘ ਸਰਪੰਚ ਮਾਗੁਰੰਗਦੇ ਕਲੋਨੀ ਤੋਂ ਸਰ ਇਹ ਤੁਹਾਡੀ ਜਿਹੜੀ ਕਲੋਨੀ ਦੇ ਵਿੱਚ ਠੇਕਾ ਖੁੱਲਦਾ ਜੀ ਉਹਦੇ ਬਾਰੇ ਇਹ ਸੰਤਾ ਪਤਾ ਨਹੀਂ ਮੈਂ ਤਾਂ 10 ਵਜੇ ਲੰਘ ਕੇ ਗਿਆ ਕੋਈ ਠੇਕਾ ਨਹੀਂ ਖੁੱਲਿਆ ਹੋਇਆਗਾ ਮੈਂ ਤਾਂ ਬਰਕਰਾਲੀ ਗਿਆ ਸੀਗਾ ਮੈਨੂੰ ਕੋਣ ਆਇਆ ਕੋਈ 1.5 ਵਜੇ 1.5 2 ਵਜੇ ਫੋਨ ਆਇਆ ਮੈਨੂੰ ਸਾਡੇ ਪੰਚਾਇਤ ਮੈਂਬਰ ਕੋਲ ਸਿੰਘ ਨੇ ਦੱਸੇ ਵੀ ਇੱਥੇ ਠੇਕਾ ਖੁੱਲ ਗਿਆ ਮੈਂ ਕਹਿੰਦਾ ਠੇਕਾ ਖੁੱਲਣ ਦਾ ਕੋਈ ਮਤਲਬ ਨਹੀਂ ਇੱਥੇ ਤਾਂ ਹਰ ਸਾਲ ਧਾਰਮਿਕ ਪ੍ਰੋਗਰਾਮ ਤਿੰਨ ਦਿਨ ਦੁਵਾਨ ਚੱਲਦੇ ਆ ਇੱਕ ਮਹੀਨੇ ਤੱਕ ਫਿਰ ਇੱਥੇ ਪ੍ਰੋਗਰਾਮ ਚੱਲਦੇ ਨੇ ਇੱਥੇ ਤਾਂ ਹਰ ਇੱਕ ਤਰ੍ਹਾਂ ਦੇ ਸਮਾਗਮ ਹੁੰਦੇ ਹਨ ਹਰ ਇੱਕ ਤਰ੍ਹਾਂ ਦੇ ਤੇ ਧਾਰਮਿਕ ਪ੍ਰੋਗਰਾਮ ਕੀਦਾ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ ਕੀਦਾ ਖੁਸ਼ੀ ਦਾ ਦੋ ਵੀ ਹੁੰਦਾ ਇੱਥੇ ਸਾਰੇ ਪ੍ਰੋਗਰਾਮ ਹੁੰਦੇ ਹਨ ਅਸੀਂ ਇੱਥੇ ਠੇਕਾ ਬਿਲਕੁਲ ਨਹੀਂ ਅਸੀਂ ਤਾਂ ਇੱਥੇ ਪਹਿਲਾਂ ਸਾਡੇ ਚੌਂਕੀ ਇੰਚ ਇਹ ਠੇਕਾ ਖੁੱਲਿਆ ਤੇ ਤਾਂ ਹੋਰ ਬਿਲਕੁਲ ਹੀ ਨਛੇੜੀ ਫਿਰ ਤਾਂ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਅਸੀਂ ਇੱਥੇ ਹਰ ਰੋਜ਼ ਹਫਤੇ 'ਚ 2-3 ਵਾਰ ਪੁਲਸ ਵਾਲਿਆਂ ਦੇ ਨਿਸ਼ਾਨ ਸਿੰਘ ਇੰਚਾਰ ਸਾਹਿਬ ਨੇ ਸਾਡੇ ਉਹਨਾਂ ਨੇ ਪੁਲਸ ਪਾਲਸੀ ਬਲਾਕ ਇੱਥੇ ਗੇੜੇ ਲਾਉਂਦੇ ਹਨ ਛੇੜੀਆਂ ਨੂੰ ਭਜਾਉਂਦੇ ਹਿੱਥੋਂ ਇਹ ਤਾਂ ਹਰ ਰੋਜ਼ ਕਲੋਨੀ 'ਚ ਮੀਟਿੰਗਾਂ ਕਰਦੇ ਆ ਜੇ ਇਹ ਹੀ ਠੇਕਾ ਖੁੱਲਣ ਲੱਗਿਆ ਫਿਰ ਕਿੱਦਾਂ ਹੋਊਗਾ ਅਸੀਂ ਨਹੀਂ ਖੁੱਲਣ ਦਿਆਂਗੇ ਬਿਲਕੁਲ ਨਹੀਂ ਸਰ ਜੀ ਤੁਸੀਂ ਕਿਹੜਾ ਪੁੱਛਦੇ ਸੀ ਵਰੇ ਠੇਕੇਦਾਰਾਂ ਦੇ ਕਿਹਿੰਦੇ ਜਿਹੜੇ ਉਹਨੇ ਬੰਦੇ ਖੜੇ ਸੀ ਉਹਨਾਂ ਨਾਲ ਗੱਲਬਾਤ ਹੋਈ ਨਹੀਂ ਮੈਂ ਹੁਣ ਪਹੁੰਚਾ ਮ ਮੇਰਾ ਕੋਈ ਕਿਸੇ ਗੱਲ ਨਹੀਂ ਹੋਈ ਮੈਂ ਤਾਂ ਪਤਾ ਹੀ 1.5 2 ਘੰਟੇ ਲੱਗਿਆ ਹੈਗਾ ਠੀਕੋ ਜਿੱਦਾਂ ਦੇਖਦੇ ਆ ਕਿ ਉਹ ਨਸ਼ਾ ਵਿਰੁੱਧ ਵੀ ਚੱਲ ਰਿਹਾ ਹੈ ਤੇ ਇਸ ਸਮੇਂ ਜਿਹੜੇ ਕਲੋਨੀ ਹੈ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਟੀਕੇ ਕੋਲੋਂ ਕਿਵੇਂ ਦੇ ਦਿੰਦੇ ਆ ਪਰ ਜੀ ਇਹ ਛੱਡਾ ਰਹੇ ਜਿਵੇਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ ਸਰਕਾਰ ਦੀ ਤੇ ਇਹ ਕਲੋਨੀ ਦੇ ਵਿੱਚ ਟੀਕਾ ਕਰਦੇ ਇਹ ਤਾਂ ਬਿਲਕੁਲ ਗਲਤ ਹੈ ਜੀ ਇਹ ਤਾਂ ਬਿਲਕੁਲ ਸ਼ਰਮ ਗਲਤ ਹੈ ਸਾਡੇ ਕਲੋਨੀਆਂ ਦੇ ਅੱਥੇ ਅਸੀਂ ਤਾਂ ਅੱਥੇ ਵੀ ਰੈਡੀ ਨਹੀਂ ਖੜਨ ਦਿੰਦੇ ਕਿ 2 ਨੰਬਰ ਵਾਲੀ ਚਿਕਨ ਵਾਲੀ ਰੈਡੀ ਨਹੀਂ ਖੜਨ ਦਿੰਦੇ ਦੁਕਾਨ ਆ ਜੋ ਟੀਕੇਦਾਰ ਨੂੰ ਕਰਾਇ ਤੇ ਦੇ ਰਿਹਾ ਹਾਂਜੀ ਉਹਨੂੰ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਨਹੀਂ ਉਹਨੂੰ ਅਜੇ ਪਤਾ ਹੀ ਹੁੰਦਾ ਨਹੀਂ ਨਹੀਂ ਹੋ ਗਿਆ ਸੰਪਰਕ ਸਾਡੇ ਸਾਡੇ ਮੁਲਾਜ਼ਮ ਸਾਡੇ ਮੁਲਾਜ਼ਮ ਨੇ ਮਹੰਗਾ ਸਿੰਘ ਜੀ ਦੀ ਰਿਟਾਇਰਮੈਂਟ ਐਸਐਚਓ ਰਿਟਾਇਰਮੈਂਟ ਰਹੀ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਹੈ ਬਾਕੀ ਉਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਿਹਾ ਕੀ ਨਹੀਂ ਉਹਨੂੰ ਅਜੇ ਸਾਨੂੰ ਕੋਈ ਇਨਫਰਮੇਸ਼ਨ ਨਹੀਂ ਮਿਲੀ ਹੈਗੀ ਆਉਣ ਨੂੰ ਬੁਲਾਉਂਦੇ ਨਹੀਂ ਤੁਹਾਡਾ ਰੋਈ ਹੁੰਦੀ ਤਾਂ ਕੀ ਕਰੀਂ ਅਗਰ ਠੇਕਾਏ ਦੁਆਰਾ ਕੋਲੇ ਆਪਾਂ ਨਹੀਂ ਹੋਏ ਤਾਂ ਸਾਡੀ ਸਰਕਾਰ ਦੀ ਹੁੰਦੀ ਤਾਂ ਇਹ ਵੀ ਹੋਇਆ ਸਾਨੂੰ ਪਰ ਨਾ ਤੇ ਆਏ ਜੋ ਮਰਜ਼ੀ ਕਰਨਾ ਪਿਆ ਸੀ 100 ਹੋ ਗਿਆ ਅਸੀਂ ਕਰਨ ਨੂੰ ਤਿਆਰ ਹਾਂ ਰੋਡ ਜਮ ਕਰ ਸਕਦੇ ਹਾਂ ਜੀ ਇਹ ਸਾਡੀ ਸਰਕਾਰ ਨਹੀਂ ਸੁਣਵਾਈ ਕਰ ਇੱਕ ਇੱਕ ਕਰਕੇ ਆ ਜੋ ਗਿਆ ਆ ਜੋ ਗਿਆ ਗੱਲ ਐਵੇਂ ਹੈ ਜੀ ਇੱਕ ਮਿੰਟ ਵੀਰੇ ਹਾਂਜੀ ਕੀ ਮੇਰਾ ਨਾਮ ਡਾਕਟਰ ਸੁਖਨਾਮ ਸਿੰਘ ਹੈ ਮੈਂ ਇਸ ਕੋਲੋਨੇ ਦਾ ਵਾਸੀ ਹਾਂ ਤੇ ਮੈਨੂੰ ਵੀ ਮਾਨ ਸਾਹਿਬ ਦਾ ਕੋਣ ਆਇਆ ਹੁਣੇ ਮੈਂ ਵੀ ਹੁਣੇ ਸ਼ੁਕਤ ਹੀ ਆਇਆ ਤੇ ਇਸ ਦੇ ਕੋਲੋਂ ਮੈਨੂੰ ਵੀ ਹੁਣੇ ਹੀ ਪਤਾ ਲੱਗਿਆ ਵੀ ਇੱਥੇ ਠੇਕਾ ਖੁੱਲਣ ਲੱਗਿਆ ਬਟ ਇਹ ਠੇਕਾ ਇੱਥੇ ਨਹੀਂ ਖੁੱਲਾ ਜਾਊਗਾ ਜੇ ਸਾਡੀ ਸਰਕਾਰ ਨਹੀਂ ਸੁਣੂਗੀ ਅਸੀਂ ਇੱਥੇ ਧਰਨਾ ਵੀ ਲਾਉਂਗੇ ਠੀਕ ਹੈ ਜੀ ਸਾਡੀ ਇੱਥੇ ਧਰਨਾ ਵੀ ਲੱਗੂਗਾ ਸਾਡੀ ਤਾਂ ਕਲੋਨੀ ਅੱਗੀ ਜੰਨੀ ਬਦਨਾਮ ਹੈ ਨਸ਼ੇ ਨਸ਼ੇੜੀ ਸਾਡੇ ਇੱਥੇ ਰੋਜ਼ ਬੰਦੇ ਰਾਤ ਨੂੰ ਕਿਨੂੰ ਕਿਨੂੰ ਅਸੀਂ ਭੇਜੇ ਕਿਨੂੰ ਕਿਨੂੰ ਨਾ ਭਜਾਈਏ ਸਾਡੇ ਦਾ ਕੋਈ ਮੁਲਾਜ਼ਮ ਕੋਈ ਸੁਣਦਾ ਨਹੀਂ ਹੈ ਕੋਈ ਸਾਡਾ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ ਹੈਗਾ ਅਸੀਂ ਹੱਥ ਜੋੜ ਜੋੜ ਬੈ ਗਏ ਅਸੀਂ ਤਾਂ ਇੰਨੀ ਵਾਰੀ ਉਹ ਪਟੀਸ਼ਨ ਵੀ ਪਾ ਚੁੱਕੇ ਸਰਪੰਚ ਸਾਹਿਬ ਸਾਡੇ ਵੀ ਕਿੰਨੀ ਵਾਰੀ ਕਹਿ ਚੁੱਕੇ ਨੇ ਵੀ ਸਾਡੇ ਆ ਦੋ ਪਾਰਕਿੰਗਾਂ ਦੇ ਵਿੱਚ ਇੰਨੀ ਜ਼ਿਆਦਾ ਸਾਡੀ ਉਹ ਹੁੰਦੀ ਵੀ ਹੈ ਨਾ ਕਿ ਲੁੱਟ ਖੋਹ ਵੀ ਸਾਡੇ ਇੱਥੇ ਵੀ ਸਟਾਰਟ ਹੁੰਦੀ ਹੈ ਵੈਸੇ ਵੀ ਕੋਈ ਸਾਡੇ ਪ੍ਰਵਾਸੀਆਂ ਨੇ ਇੰਨਾ ਹਾਲ ਹਾਲ ਮਾਰਿਆ ਕਰਿਆ ਹੋਇਆ ਕਿ ਸਾਨੂੰ ਅਤੀ ਕੁਝ ਬੋਲ ਨਹੀਂ ਸਕਦੇ ਹੈਗੇ ਬਟ ਜੇ ਹੁਣ ਇਹ ਠੇਕਾ ਵੀ ਖੁੱਲ ਗਿਆ ਇੱਥੇ ਤਾਂ ਸਾਡੀ ਰਾਤ ਨੂੰ ਜੇ ਦੀ ਆਪਣਾ ਕੋਈ ਰਾਤ ਨੂੰ 12 ਵਜੇ ਵੀ ਲੰਘਦਾ ਹੋਵੇਗਾ ਇੱਥੇ ਖੜਾ ਕੀ ਕੀ ਕਰੂਗਾ ਰਾਤ ਨੂੰ ਮੈਂ ਕਹਿ ਰਿਹਾ ਜੀ ਜੇ ਭੋਗਲਾ ਰੋਡ ਵਾਲਾ ਠੇਕਾ ਹੈ ਨਾ ਭੋਗਲਾ ਰੋਡ ਵਾਲਾ ਠੇਕਾ ਹੈ ਤੇ ਮੈਂ ਇਹੀ ਕਹਾਂਗਾ ਜੇ ਇੱਥੇ ਠੇਕਾ ਹੁੰਦਾ ਹੈ ਤੇ ਅਸੀਂ ਇਹ ਠੇਕੇ ਦਾ ਜੋ ਵੀ ਇਹਦਾ ਮਾਲਕ ਹੈ ਇਹਦਾ ਜੋ ਵੀ ਨੁਕਸਾਨ ਹੋਏਗਾ ਉਹ ਜ਼ਿੰਮੇਵਾਰ ਆਪ ਹੋਊਗਾ ਸਰਪੰਚ ਸਾਹਿਬ ਸਾਹਮਣੇ ਖੜੇ ਨੇ ਇਹਦੇ ਜ਼ਿੰਮੇਵਾਰ ਉਹ ਆਪ ਹੋਊਗਾ ਅਸੀਂ ਭੰਨ ਤੋੜ ਵੀ ਕਰਾਂਗੇ ਠੀਕ ਹੈ ਨਹੀਂ ਅਸੀਂ ਇਹਦੇ ਠੇਕਾ ਨਹੀਂ ਖੁੱਲਣ ਦੇਾਂਗੇ ਜੇ ਅਗਲਾ ਕੋਈ ਫालतू ਗੱਲ ਕਰੇਗਾ ਤਾਂ ਫਿਰ ਅਸੀਂ ਪ੍ਰਸ਼ਾਸਨ ਦੇ ਜਿੰਨੀ ਉੱਤੇ ਜਾਣਾ ਪਿਆ ਸਾਨੂੰ ਜਾਣਾ ਪਊਗਾ ਠੀਕ ਹੈ ਨਾ ਰਾਜ ਸਿੰਘ ਨੂੰ ਵੀ ਬੇਇੱਜ਼ਤੀ ਕੀਤੀ ਸੀਗੀ ਜੀ ਅਸੀਂ ਹੱਥ ਜੋੜ ਕੇ ਬੇਇੱਜ਼ਤੀ ਕੀਤੀ ਸੀਗੀ ਵੀ ਸਾਡੇ ਕਲੋਨੀ ਚ ਨਸ਼ਾ ਬਹੁਤ ਵਿਗਦਾ ਇੱਥੇ ਇੱਥੇ ਪੀਸੀਆਰ ਦਾ ਇੰਤਜ਼ਾਮ ਕਰੋ ਜੀ ਸਾਡਾ ਜੀ ਪਰ ਨਹੀਂ ਹਜੇ ਤੱਕ ਕੋਈ ਸੁਣਾਈ ਨਹੀਂ ਹੋਈ ਹੈਗੀ ਉਹਨਾਂ ਨੇ ਵੀ ਹਾਂ ਕਹਿ ਕੇ ਛੱਡ ਤੇ ਜੀ ਮੈਂ ਉਹ ਐ ਵੀ ਉਹਨਾਂ ਨੂੰ ਬੇਇੱਜ਼ਤੀ ਕਰੀ ਤੇ ਸਾਨੂੰ ਸਰੋਪਾ ਪਾ ਕੇ ਇੱਥੇ ਸਮਾਂਤ ਵੀ ਕੀਤਾ ਜਾਏਗਾ ਜੇ ਸਾਡੀ ਕਲੋਨੀ ਦਾ ਇਹ ਦੇਖਭਾਲ ਤੁਸੀਂ ਮਾੜੀ ਮੋਟੀ ਕਰਦੇ ਰਹੇ ਹੋਵੇਗਾ ਨਹੀਂ ਕਿਉਂਕਿ ਸਾਨੂੰ ਨਾ ਹਰ ਸਾਲ ਸਰਕਾਰ ਦੀ ਜਿਹੜੀ ਇਹ ਦਿਨਚਰਵਤ ਮਜਬੂਰੀ ਹੈ ਉਹ ਕਹਿੰਦੇ ਅਸੀਂ ਨਸ਼ਾ ਖਤਮ ਕਰਨਾ ਹੈ ਦੇ ਰਹਿ ਹੱਤੀ ਇਲਾਕੇ ਦੇ ਵਿੱਚ ਠੇਕਾ ਖੋਲੇ ਆ ਬੰਡੇ ਆ ਰਹੇ ਆ ਜੀ ਨਸ਼ਾ ਦੇਖੋ ਆ ਪਿਆ ਜੀ ਤੁਹਾਡੇ ਪਿੱਛੇ ਪਿਛਲੇ ਪਾਸੇ ਪਿਆ ਜੀ ਮੂਆ ਕੈਮਰਾ ਕਮਾਓ ਜੀ ਇੱਥੇ ਹਰ ਸਾਲ ਇਹ ਪਾਰਕਿੰਗਾਂ ਦੇ ਵਿੱਚ ਨਾ ਇਹ ਜਿਹੜੀ ਦੋ ਪਾਰਕਿੰਗਾਂ ਨੇ ਹਰ ਸਾਲ ਇੱਥੇ ਦਰਬਾਰ ਕਰਵਾਇਆ ਜਾਂਦਾ ਹੈ ਜੋ ਗੁਰੰਤ ਸਾਹਿਬ ਦਾ ਇੱਥੇ ਰਾਮਦਾਸ ਜੀ ਦਾ ਇੱਥੇ ਸਮਾਗਮ ਕਰਾਇਆ ਜਾਂਦਾ ਹੈ ਠੀਕ ਹੈ ਜੀ ਇੱਥੇ ਲੰਗਰ ਲਿੰਗਰ ਚ ਲੰਗਰ ਚੱਲਦਾ ਆ ਪਿੱਛੇ ਸਮਾਗਮ ਕਰਾਇਆ ਜਾਂਦਾ ਹੁਣ ਤੁਸੀਂ ਦੱਸੋ ਜੀ ਇੱਥੇ ਲੰਗਰ ਵੰਡਦੇ ਅਸੀਂ ਇੱਥੇ ਸਾਹਮਣੇ ਦਾਰੂ ਵਾਲੇ ਨਸ਼ੇੜੀ ਖੜੇ ਹੋਣਗੇ ਚੰਗੀ ਗੱਲ ਐ ਕੋਈ ਠੀਕ ਹੈ ਜੀ ਜਿਹੜਾ ਮਾਲਕ ਹੈ ਉਹਨੂੰ ਵੀ ਸੋਚਣਾ ਚਾਹੀਦਾ ਵੀ ਹਾਂ ਵੀ ਹਰਤ ਵਾਲੇ ਤੇ ਹੁੰਦਾ ਕੀ ਹੈ ਕਿਸੇ ਤੋਂ ਪਰਮਿਸ਼ਨ ਲੈਂਦਾ ਤੇ ਉਹੀ ਪਰਮਿਸ਼ਨ ਹੀ ਕੋਈ ਸਾਡੇ ਸਰਪੰਚ ਸਾਹਿਬ ਨਾਲ ਅੱਗੇ ਕਰਦਾ ਕੋਈ ਹੋਰ ਮੈਂਬਰ ਨਾਲ ਗੱਲ ਕਰਦਾ ਸਾਡੇ ਨਾਲ ਉਹਦੇ ਨਾਲ ਗੱਲ ਕਰਦਾ ਨਾ ਕਿਸੇ ਨਾਲ ਗੱਲ ਨਹੀਂ ਹੋਈ ਹੈਗੀ ਚੁੱਪ ਕਰਕੇ ਲਿਆ ਕੇ ਸਮਾਨ ਰੱਖਤਾ ਜੀ ਇਹਦਾ ਕੀ ਮਤਲਬ ਹੈ ਉਹਦੀ ਵੀ ਅੱਜ ਦੀ ਦੁਕਾਨ ਜਿਹਨੇ ਠੇਕਦਾਰ ਬਿਲਕੁਲ ਉਹੀ ਗੱਲ ਹੈ ਉਹਨੇ ਨਾ ਸਾਨੂੰ ਪੁੱਛਿਆ ਨਾ ਪਛਾਇਆ ਜਦੋਂ ਉਹਨੂੰ ਪਤਾ ਹੈ ਵੀ ਹਾਂ ਵੀ 3 ਸਾਲ ਤੋਂ ਇਥੋਂ ਇਥੇ ਦੁਕਾਨ ਕਰਦਾ ਪਿਆ ਉਹ ਦੁਕਾਨ ਦੀ ਬਣਵਾਈ ਚਲਦੀ ਵੀ ਹੈ 3 ਸਾਲ ਤੋਂ ਅਸੀਂ ਉਹਨੂੰ ਪਤਾ ਨਹੀਂ ਲੱਗਦਾ ਕਿ ਹਰ ਤਾਲੇ ਤੇ ਸਮਾਗਮ ਕਰਾਣੇ ਆ ਉਹਨੂੰ ਚਾਹੀਦਾ ਸੀਗਾ ਵੀ ਹਾਂ ਵੀ ਗੱਲ ਤੋਂਣੀ ਵੀ ਸਮਾਗਮ ਕਿਵੇਂ ਹੋ ਰਿਹਾ ਇੱਥੇ ਤੇ ਇਹਦੇ ਵਿੱਚ ਅਸੀਂ ਇਹ ਚੀਜ਼ ਖੁੱਲਣ ਦੇਾਂਗੇ ਦੱਸੋ ਅਜੇ ਅੱਗੇ ਨਸ਼ਾ ਪਰੋਦੇ ਨਹੀਂ ਚੱਲਦੇ ਬਾਕੀ ਉਹਨਾਂ ਨੇ ਪਹਿਲਾਂ ਆਉਂਦੇ ਆ ਇਹ ਟਿੱਕੇ ਦਾ ਨਾਮ ਅੱਜ ਕੋਈ ਨਹੀਂ ਠਿਕਾ ਖੁੱਲੇਗਾ ਸਿੱਤੇ